ਚਲਾਇਆ ਬੰਦ ਤੇ ਪੈਗ ਲਾਦਾ।
ਚਲਾਇਆ ਹੀ ਨਹੀਂ ਕਦੇ ਸੰਦ ਸਾਧਨ ਓਏ। ਤੂੰ ਕਤਲੀ ਵੀ ਆ ਗਈ। ਭੈਣ ਜੀ ਆਏ ਨੇ ਆ, ਤੁਸੀਂ ਭੈਣ ਜੀ ਨੂੰ ਕੀ ਕਹਿਣਾ?
ਜਿਹਨੂੰ ਗੋਲਗੱਪੇ ਖਵਾਏ ਲੈਂਦੇ ਨਹੀਂ।
ਹਾਏ ਅੱਲਾ, ਤੁਸੀਂ ਇਹ ਸ਼ੌਂਕ ਅਜੇ ਤੱਕ ਖਤਮ ਨਹੀਂ ਇੱਧਰ ਪਿਆ। ਇਹਨੇ ਮੈਨੂੰ ਲੱਗਦਾ ਕੁਝ ਖਾਧਾ।
ਟਰਾਲੀ ਕੋਲਾ ਢਾ ਦੇਣ ਲੱਗਦਾ।
ਬੁਟੀਕ ਵਾਲੀਆਂ ਕੁੜੀਆਂ ਕਿੱਥੇ ਭੈਣ? ਕਿੱਥੇ ਗਈ ਅਮਨ? ਚੱਲੀ ਚੱਲ ਗਈ ਬੜੇ ਪਿਆਰ ਨਾਲ ਤੂੰ ਸਹੁਰੇ ਗਈ। ਓਈ ਬੁਟੀਕ ਵਾਲੀ ਕੁੜੀ ਓਈ।
ਚੱਲੀ ਮੈਂ ਅੱਜ।
ਓਈ ਓਈ ਓ ਸਹੁਰੇ ਚੱਲੀ ਓ।
ਪਿੰਡ ਚੱਲੀ, ਸਹੁਰੇ ਨਹੀਂ ਚੱਲੀ।
ਕਹਿੰਦੀ ਫੋਰਚੂਨਰ ਤੇ ਨਹੀਂ ਜਾਊਂਗੀ, ਸਕਾਰਪੀਓ ਵੀ ਜਾਊਂਗੀ, ਹਨਾ?
ਉਹ ਕਹਿੰਦੀ ਮੈਂ ਕੀ ਕਿਹੜਾ ਕਿਸੇ ਨੂੰ ਦਿਖਾਵਾ ਕਰਨਾ,
ਹਨਾ?
ਆਪਦੀ ਕਮਾ ਕੇ ਲਊਂਗੀ ਕਹਿੰਦੀ।
ਚਾਰ ਦੀ ਤਿਆਰੀ ਹੈ ਅੱਜ ਤੇ ਚਾਰ ਅੱਜ ਆਪਾਂ ਜੋਰਾ ਬੁਰੂ ਨਾ ਆ ਜਾ ਮੇਰਾ ਬੁੱਕੇ ਜਿਹਦਾ ਟੌਮੀ ਜੈਨਿਸਿਸ ਹੀ ਬਣਿਆ ਫਿਰਦਾ। ਮੈਂ ਕਿਹਾ ਅੱਜ ਤਾਂ ਟੌਮੀ ਜੈਨਿਸਿਸ ਹੀ ਬਣਿਆ ਫਿਰਦਾ ਹੈ। ਸਨੋਵਰ ਕਿੱਥੇ ਆ ਬਾਜੀ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚਲਾਇਆ ਬੰਦ ਤੇ ਪੈਗ ਲਾਦਾ।
ਚਲਾਇਆ ਹੀ ਨਹੀਂ ਕਦੇ ਸੰਦ ਸਾਧਨ ਓਏ। ਤੂੰ ਕਤਲੀ ਵੀ ਆ ਗਈ। ਭੈਣ ਜੀ ਆਏ ਨੇ ਆ, ਤੁਸੀਂ ਭੈਣ ਜੀ ਨੂੰ ਕੀ ਕਹਿਣਾ?
ਜਿਹਨੂੰ ਗੋਲਗੱਪੇ ਖਵਾਏ ਲੈਂਦੇ ਨਹੀਂ।
ਹਾਏ ਅੱਲਾ, ਤੁਸੀਂ ਇਹ ਸ਼ੌਂਕ ਅਜੇ ਤੱਕ ਖਤਮ ਨਹੀਂ ਕੀਤਾ। ਹਾਂਜੀ, ਵੇਖ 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 ਵੇਖ, ਉਹ ਟਿੱਡਲ ਵੇਖ, ਟਿੱਡਲ ਪਿਆ। ਇਹਨੇ ਮੈਨੂੰ ਲੱਗਦਾ ਕੁਝ ਖਾਧਾ।
ਟਰਾਲੀ ਕੋਲਾ ਢਾ ਦੇਣ ਲੱਗਦਾ।
ਨਹੀਂ ਨਹੀਂ, ਐ ਢਾਰੂ ਕੋਲਾ ਸਿਖਾਈ ਆ ਡਰਾਈਵਰੀ। ਤੁਹਾਡੇ ਘਰੇ ਡਰਾਈਵਰ ਇੱਕ ਤਿਆਰ ਆ ਹੁਣ।
ਨਹੀਂ ਕੰਮ ਨਿਬੇੜਨਾ।
ਕੀ ਕਹਿਣਾ?
ਮੈਂ ਕਿਹਾ ਜੌਂਡੀਅਰ ਟਰੈਕਟਰ ਕਾਲ ਕਰਕੇ ਕੰਮ ਨਿਬੜੀ ਜਾਂਦਾ, ਮਾੜੇ ਟਰੈਕਟਰਾਂ ਨੇ ਨਹੀਂ ਕੰਮ ਨਿਬੇੜਨਾ।
ਇਹ ਇੰਨੇ ਖੋਬਿਆ ਜਿਹੜਾ ਮਗਰ ਖੜਾ ਈ, ਇਹ ਮੇਰੇ ਮਾਮੇ ਦਾ ਮੁੰਡਾ, ਇੰਨੇ ਖੋਬਿਆ ਜੀ। ਉਹ ਤੂੰ ਹੀ ਭੈਣ ਲੈ ਐਵੇਂ ਭੈ ਭੂ ਕੋਈ ਨਹੀਂ ਆ, ਤੂੰ ਖੋਬਿਆ। ਦੱਸ ਰਾਜੂ, ਇਹਨੂੰ ਕੈਪਸੂਲ ਨਹੀਂ ਖਵਾਇਆ ਅਜੇ ਲੱਗਦਾ। ਕਮਲਾ, ਤੈਨੂੰ એનર્ਜੀ ਬੂਸਟਰ ਖਵਾਉਣੇ ਆ। ਨਹੀਂ ਨਹੀਂ, ਸਕਾਰਪੀਓ ਚੱਲ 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 ਸਕਾਰਪੀਓ ਤੇ। ਮੈਂ ਵਿਖਾਉਣਾ ਬਾਈ ਬੁਟੀਕ ਵਾਲੀਆਂ ਕੁੜੀਆਂ ਦੀ ਚੜ੍ਹਾਈ ਪਤਾ ਇਹਨਾਂ ਦੀ ਜਮਾ ਐਂਡ ਗੱਲਬਾਤ। ਬੁਟੀਕ ਵਾਲੀਆਂ ਕੁੜੀਆਂ ਕਿੱਥੇ ਭੈਣ? ਕਿੱਥੇ ਗਈ ਅਮਨ? ਚੱਲੀ ਚੱਲ ਗਈ ਬੜੇ ਪਿਆਰ ਨਾਲ ਤੂੰ ਸਹੁਰੇ ਗਈ। ਬਾਹਲੀ ਦਹਿਸ਼ਤ ਵਾਲੀ ਕੁੜੀ ਹੈ ਨਾ ਇਹ। ਐਂਡ ਗੱਲਬਾਤ ਆ ਜਮਾ ਇਹਦੀ। ਕਿੱਥੇ ਆਉਂਦੀ, ਕਿੱਥੇ ਆ?
ਆਵੇ ਗੱਡੀ 'ਚ ਜਾਂਦੀ।
ਅੱਛਾ, ਓਈ ਬੁਟੀਕ ਵਾਲੀ ਕੁੜੀ ਓਈ।
ਚੱਲੀ ਮੈਂ ਅੱਜ।
ਓਈ ਓਈ ਓ ਸਹੁਰੇ ਚੱਲੀ ਓ।
ਚੰਗਾ। ਮੈਂ ਪਿੰਡ ਚੱਲੀ, ਸਹੁਰੇ ਨਹੀਂ ਚੱਲੀ। ਆਹ ਤੇ ਪਿੰਡ ਚੱਲੀ ਆ। ਮੈਂ ਡੋਰ ਨੂੰ ਮੈਂ ਕਿਹਾ ਸਾਡਿਆ ਮੈਨੂੰ ਕਿੱਥੇ ਆ?
ਓ ਵੇ ਗੱਡ ਲੈ ਮੰਨੀ ਵੇਖ ਲਾ ਅਗਲੀ ਏ। ਪਰ ਐ ਵੇਖਿਆ ਕਿੱਡਾ ਡਾਊਨ ਟੂ ਅਰਥ ਜਾਂਦੀ, ਕਹਿੰਦੀ ਫੋਰਚੂਨਰ ਤੇ ਨਹੀਂ ਜਾਊਂਗੀ, ਸਕਾਰਪੀਓ ਵੀ ਜਾਊਂਗੀ, ਹਨਾ?
ਉਹ ਕਹਿੰਦੀ ਮੈਂ ਕੀ ਕਿਹੜਾ ਕਿਸੇ ਨੂੰ ਦਿਖਾਵਾ ਕਰਨਾ,
ਹਨਾ?
ਆਪਦੀ ਕਮਾ ਕੇ ਲਊਂਗੀ ਕਹਿੰਦੀ।
ਹਾਂ, ਵਧੀਆ ਕੰਨਾਂ ਦਾ ਲੈ ਸਕਦੀਆਂ ਆਪਦੀ ਗੱਡੀ।
ਲੈ ਲੈਣੀ ਮੈਂ। ਚੰਗਾ ਭਰਾ।
ਆ ਜੀ ਸੌ ਬਟਾ ਸੌ ਗਰਮੀ ਤੋਂ ਪ੍ਰੋਟੈਕਸ਼ਨ ਕਰਦੇ ਹੋਏ ਮੁੰਡੇ ਕਹਿੰਦੇ ਮੇਰੇ ਵੀਰੇ ਚਾਰ ਦੀ ਤਿਆਰੀ ਹੈ ਅੱਜ, ਤੇ ਚਾਰ ਅੱਜ ਆਪਾਂ ਜੋਰਾ ਬੁਰੂ ਨਾ ਆ ਜਾ ਮੇਰਾ ਬੁੱਕੇ ਬਰੂਨਾ ਅੱਜ ਜੀ ਗੱਟੋ। ਲਓ ਜੀ, ਸਮਾਨ ਤੁਸੀਂ ਦੇ ਸਕਦੇ ਹੋ ਸਾਰੇ ਆਪਣੇ ਘਰ ਦਾ ਸ਼ੈੱਡ ਦੇ ਵਿੱਚ ਸਾਂਭਿਆ ਆ ਤੇ ਪੱਲੀਆਂ ਲਾ ਕੇ ਲਕੋਇਆ ਆ। ਹੌਲੀ ਹੌਲੀ ਐ ਹੋਵੇ ਉਹ ਚੱਕ। ਇਹ ਨੌਜਵਾਨ ਪੀੜ੍ਹੀ ਕਹਿੰਦੇ ਸਾਡਾ ਚਾਰ ਪਾਉਣ ਆਈ ਐ। ਹੋਰ ਜੀ ਕੀ ਹਾਲ ਚਾਲ ਹੈ? ਇੱਥੇ ਰੱਖ। ਦਰਸ਼ਨ ਵੀਰ ਨੂੰ ਤਾਂ ਸਾਰੇ ਚਾਰ ਨੇ ਲਵੇੜ ਛੱਡਿਆ ਜੀ। ਪਿੱਛੇ ਨੂੰ ਪਿੱਛੇ ਨੂੰ ਝਟਕਾ ਮਾਰ। ਅੱਜ ਦਾ ਟੌਮੀ ਜੈਨਿਸਿਸ ਹੀ ਬਣਿਆ ਫਿਰਦਾ। ਮੈਂ ਕਿਹਾ ਅੱਜ ਤਾਂ ਟੌਮੀ ਜੈਨਿਸਿਸ ਹੀ ਬਣਿਆ ਫਿਰਦਾ ਹੈ। ਸਨੋਵਰ ਕਿੱਥੇ ਆ?
ਕੰਮ ਕਰ ਲਓ, ਡਰਾਈਵਰੀ ਸਿੱਖ ਲਓ। ਜੈਕ ਸਾਰਾ ਕੱਢਤਾ ਵਾ। ਨਹੀਂ ਹੁਣ ਹੈਲੋ ਕੀ ਪਾਪਾ, ਜੈਕ ਨਿਕਲ ਗਿਆ ਸਾਰਾ। ਆਈ ਡੈਡੀ ਨੂੰ ਢੱਲ, ਸਾਰਾ ਜੈਕ ਹੀ ਨਿਕਲ ਗਿਆ। ਡਰਾਈਵਰ ਵੇਖ ਲੋ। ਚੱਕ ਬਈ, ਕੰਮ ਖਿਲਾਰਦਾ ਸਾਡਾ ਸਾਰਾ। ਡੈਡੀ ਨੂੰ ਢੱਲ, ਤੁਹਾਡਾ ਦੰਦਾ ਹੀ ਖਰਾਬ ਆ, ਤੁਹਾਡਾ ਜੈਕ ਹੀ ਖਰਾਬ ਆ। ਤੈਨੂੰ ਸਾਰਾ ਕਿੰਨੇ ਕਹੇ ਕੱਢਣ ਨੂੰ ਜੈਕ? ਪਤਾ ਨਹੀਂ ਤੈਨੂੰ ਗਾ ਦੱਸ। ਔਖਾ ਇਹਦਾ। ਲੈ ਲੈ ਹੁਣ ਦੂਜਾ ਡਰਾਈਵਰ ਚੋਟੀ ਦਾ ਆਇਆ, ਇਹਨੇ ਟਾਇਰ ਪਾੜ ਦੇਣਾ। ਓਏ ਜੈਕ ਸਾਰਾ ਚੱਕਦਾ ਯਾਰ ਇਹਨੇ ਮੂਰਖ ਜਿਹੇ ਨੇ। ਐ ਕਿਵੇਂ ਨਿਕਲ ਜੂਗਾ ਦੱਸ ਯਾਰ। ਇਹ ਤੇ ਵੀਡੀਓ ਲਾਤੀ, ਕਿਹੜਾ ਡਰਾਈਵਰ ਭਾਇਆ। ਪਰ ਆਓ ਕੋਚ ਸਾਹਿਬ ਅੱਗੇ ਹੋਣਗੇ ਹੁਣ। ਟਰੈਕਟਰ ਲਿਆ ਅੱਗੋਂ ਦੀ। ਚੱਲ ਇੰਨਾ ਕੰਮ ਸੀ, ਉਹ ਟਰਾਲੀ ਗਈ ਓਏ ਫਿਰ। ਜੈਕ ਨਹੀਂ ਥੱਲੇ ਹੋਣਾਗਾ, ਜੈਕ ਫਸਾਤਾ ਇਹਨੇ।
ਜੈਕ ਨਹੀਂ ਥੱਲੇ ਹੋਣਾਗਾ, ਜੈਕ ਨਹੀਂ ਥੱਲੇ ਹੋਣਾ। ਛੱਡ ਦੇ ਹੱਥ, ਛੱਡ ਦੇ ਦੋਵੇਂ। ਉਹ ਛੱਡ ਦੇ ਹੱਥ ਦੋਵੇਂ। ਹਾਂ, ਕਿਤੇ ਨਹੀਂ ਜਾਣਾ। ਹਾਂ, ਮੋਟੇ ਹੱਥ ਛੱਡ ਦੇ ਤੁਸੀਂ, ਮੋਟੇ ਤੂੰ ਵੀ ਛੱਡ ਦੇ ਹੱਥ। ਪੋਲਾ ਹੱਡੀ ਆਂਦੀ ਨਹੀਂ ਆ। ਕੋਈ ਨਾ, ਥੱਲੇ ਗਦੈਲਾ ਹੈਗਾ ਵਾ, ਥੱਲੇ ਗਦੈਲਾ ਹੈਗਾ, ਹੱਥ ਛੱਡ ਦੇ।
ਓਏ ਕਾਕਾ, ਜਾਣ ਜਾ ਟਾਈਮ ਵੱਧ ਲਵਾਉਂਦੇ ਆ। ਕਾਕਾ ਹੌਲੀ ਜਾਣ ਕੇ ਕਰਦਾ।
ਚੱਲ ਫੋਰ ਬਾਈ ਫੋਰ, ਫੋਰ ਬਾਈ ਫੋਰ ਲਾਈਏ। ਇਹ ਹੈ ਤਾਰਾ ਔਰ ਸਿਤਾਰਾ। ਤੂੰ ਦਰਸ਼ਨ ਕਲਾ ਖਿੱਚ ਲੇਗਾ। ਲੈ ਆ ਆ, ਚੱਲ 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 ਸ਼ੇਰਾ, ਹੌਸਲੇ ਘੋੜਿਆ ਤੇਰੇ ਹੌਸਲੇ ਨੇ, ਚੱਲ ਪੁੱਤਰਾ। ਇਹਨਾਂ ਉੱਪਰ ਸ਼ੈਡਰਾਂ ਮਾਰਦੀ ਟਰਾਲੀ ਸਾਲਿਆਂ ਨੇ। ਮੋਟੇ ਲਮਕੇ ਜਾਂ ਨਾਲ ਬਾਂਦਰਾਂ ਨੂੰ। ਥੱਲੇ ਆਪਦਾ ਦਿਮਾਗ ਲਾਈ ਜਾਂਦੇ। ਇੱਕ ਟਰਾਲੀ ਚਾਰ ਦੀ ਪਈ ਸੀ ਤੇ ਖੜੀ ਆ, ਸਵੇਰ ਦੇ ਛੇ ਵਜੇ ਲੱਗੇ। ਗਰਮੀਆਂ ਨੇ ਇਹਨਾਂ ਨੂੰ ਟਰੈਕਟਰ ਲੈ ਇੱਥੋਂ ਦੀ ਇੱਕ ਟਰਾਲੀ ਘੁਮਾਉਂਦੇ ਦੂਜੀ ਲੈ। ਕਿਹੜਾ ਡਰਾਈਵਰ ਸੀਗਾ? ਹੁਣ ਤੂੰ ਹੀ ਹੋਣਾ, ਤੇਰੇ ਹੀ ਕੰਮ ਆਏ। ਹਾਂ,
ਪਹਿਲਾ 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 ਗੇੜਾ ਪਹਿਲਾ ਹੀ ਖਬੋਤੀ Guggu ਨੇ।
ਅੱਗੇ ਵੀ ਹੋਈ ਭਰਾਵਾ ਵੇਲਾ।
ਅੱਗੇ ਖਬੋਤੀ ਭਰਾਵਾ, ਇਹ ਜਾਨ ਡਰਾਈਵਰ ਹੈ।
ਦੱਸ ਕੀ ਕਹਿਣਾ ਚਾਹੇਗਾ ਡਾਕਟਰ ਸਾਹਿਬ?
ਕਹਿਣਾ ਚਾਹੁੰਦਾ, ਜੇ ਨਹੀਂ ਨਾ ਚਲਾਉਣਾ ਆਉਂਦਾ, ਸਿੱਖ ਲਈਦਾ ਹੁੰਦਾ ਵੱਡੇ ਭਰਾ ਤੋਂ।
ਸਿੱਖ ਲਈਦਾ।
ਹਾਂ, ਮੈਂ ਯਾਰ ਹੁਣ ਸਾਰਾ ਚਾਰ ਪਛਾਣ ਧੱਕਿਆ ਵਾ ਇਹਨੂੰ, ਇਹਨੂੰ ਪਤਾ ਹੀ ਨਹੀਂ ਲੱਗਦਾ।
ਹਾਂ, ਮੈਨੂੰ ਆਵਾਜ਼ ਮਾਰ ਲੈਣ ਅੰਦਰੋਂ ਯਾਰ। ਇਹ ਕਹੇ ਆ ਵੇਲੋ ਆ ਉਸ ਤੋਂ ਜ਼ਰਾ ਉਹ ਸਹੀ ਕਿੱਥੇ, ਸਵੇਰੇ ਨੇ ਜੈਕੀ ਦਾ ਸਾਰਾ ਚੱਕਦਾ।
ਨਹੀਂ, ਇਹ ਡਰਾਈਵਰ ਸਹੀ ਆ। ਬਾਕੀ ਇਹ ਮੋਟੇ ਤੋਂ ਪੁੱਛ ਲਓ ਕਮੈਂਟ।
ਪਿਆ ਵਾ ਘਣ ਪਿਆ, ਘਣ ਲਿਆ ਕੇ ਮਾਰਨ ਗਏ, ਉਹਦੇ ਨਾਲ ਨਿਕਲ ਗਿਆ।
ਸਾਰੇ ਡਰਾਈਵਰ ਖਰਾਬ ਕਰੀ ਜਾਂਦੇ। ਨਵਾਂ ਡਰਾਈਵਰ ਮੰਗਾਇਆ ਹੋਣਾ ਸੀ ਤੇ ਨਵੇਂ ਡਰਾਈਵਰ ਨੇ ਕੀ ਕੀਤਾ? ਨਵੇਂ ਨੇ ਇੱਥੇ ਬਾਤਾ ਲਿਆ ਕੇ। ਆ ਛੇਵਾਂ ਸੱਤਵਾਂ ਡਰਾਈਵਰ ਆ ਸਾਡਾ, ਛੇਵਾਂ ਡਰਾਈਵਰ ਆ ਸਾਡਾ, ਛੇਵਾਂ ਡਰਾਈਵਰ। ਜਾ ਗੁਰੂਆ, ਕਰ ਲਈ ਤਰੱਕੀ ਇਦਾਂ ਦਾ ਆਪਾਂ ਆਪਾਂ ਨੇ ਪਾਲੇ ਚਾਰ ਇਦਾਂ ਦਾ।
ਉਸ ਸਾਲ ਤਾਂ ਹੁਣ ਮੂਰੇ ਹੋਏ ਆ ਮੇਨ ਡਰਾਈਵਰ ਦਾ। ਜਾਂ ਤਾਂ ਇਹ ਅੱਜ ਕੰਧ ਕੁੰਧ ਢਾ ਦੂ ਤੇ ਜਾਂ ਇਹ ਕੁਛ ਨਾ ਕੁਛ ਬਚਾ ਦੂ। ਆਉਂਦੇ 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 ਆਉਂਦੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।